ਉਤਰੈ ਚਿੰਤ। ਪੂਰੇ ਗੁਰ ਕਾ ਸੁਣ ਉਪਦੇਸ਼, ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਸ਼, ਪਾਰ ਬ੍ਰਹਮ ਨਿਕਟ ਕਰ ਪੇਸ਼। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਆਸ ਅਨੰਦ ਤਿਆਗੋ ਤਰੰਗ, ਆਸ ਅਨੰਦ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ, ਸੰਤ ਜਨਾ ਕੀ ਧੂਰ ਮਨ ਮੰਗ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ।
ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ। ਅਸੀਂ ਹਾਂ ਪੰਜਾਬੀ, ਸਾਨੂੰ ਪੰਜਾਬੀਅਤ ਦਾ ਮਾਣ ਹੈ। ਅਸੀਂ ਹਾਂ ਪੰਜਾਬੀ, ਸਾਨੂੰ ਪੰਜਾਬੀਅਤ ਦਾ ਮਾਣ ਹੈ। ਵਿਦੇਸ਼ਾਂ ਵਿੱਚ ਰਹਿ ਕੇ ਵੀ ਪੰਜਾਬੀ ਸਾਡੀ ਜਾਨ ਹੈ। ਵਿਦੇਸ਼ਾਂ ਵਿੱਚ ਰਹਿ ਕੇ ਵੀ ਪੰਜਾਬੀ ਸਾਡੀ ਜਾਨ ਹੈ। ਪੰਜਾਬੀ ਵਿੱਚ ਗਾਈਦਾ ਹੈ, ਸਾਨੂੰ ਲੋੜ ਨਹੀਂ ਉਹ ਸਾਜ਼ ਦੀ। ਪੰਜਾਬੀ ਵਿੱਚ ਗਾਈਦਾ ਹੈ, ਸਾਨੂੰ ਲੋੜ ਨਹੀਂ ਉਹ ਸਾਜ਼ ਦੀ। ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ। ਸ਼ਹਿਦ ਨਾਲੋਂ ਮਿੱਠੀ ਸਾਡੀ ਬੋਲੀ ਏ ਪੰਜਾਬ ਦੀ।
ਸੁਣ ਲੈ ਮੇਰੀ ਪੁਕਾਰ, ਵੱਡੇ ਵੱਡੇ ਮਹਿਲ ਬਣਾ ਕੇ ਨਾ ਪਾ ਮੇਰੇ ਤੇ ਭਾਰ। ਪੇੜ ਪੌਦਿਆਂ ਨੂੰ ਨਸ਼ਟ ਕਰਕੇ ਨਾ ਉਜਾੜ ਮੇਰਾ ਸੰਸਾਰ, ਧਰਤੀ ਦੀ ਬਸ ਇਹੀ ਪੁਕਾਰ। ਮੈਂ ਹਾਂ ਸਭ ਦੀ ਜੀਵਨ ਦਾਤਾ, ਮੈਂ ਹਾਂ ਸਭ ਦੀ ਭਾਗ ਵਿਧਾਤਾ। ਮੈਂ ਕਰਦੀ ਹਾਂ ਸਮੁੱਚੀ ਜਾਤੀ ਤੇ ਉਪਕਾਰ, ਹੇ ਮਨੁੱਖ ਨਾ ਉਜਾੜ ਮੇਰਾ ਸੰਸਾਰ, ਧਰਤੀ ਦੀ ਬਸ ਇਹੀ ਪੁਕਾਰ।
ਨੇ ਵੱਡੇ ਫੈਸਲੇ ਨੇ ਜੀ, ਵੱਡੇ ਫੈਸਲੇ ਨੇ ਦਿੱਤਾ ਕੁੱਲ ਜਹਾਨ। ਨੇ ਪੰਜਾਬੀ ਭਾਸ਼ਾ ਦੇ ਮਹੱਤਵ ਬਾਰੇ ਕੁਝ ਵਿਚਾਰ ਪ੍ਰਗਟ ਕਰਨ ਲਈ ਖੜ੍ਹੀ ਹਾਂ। ਪੰਜਾਬੀ ਭਾਸ਼ਾ ਸਾਡੀ ਮਾਂ ਬੋਲੀ ਹੈ। ਮਾਂ ਬੋਲੀ ਉਹੀ ਹੁੰਦੀ ਹੈ ਜੋ ਸਾਨੂੰ ਮਾਂ ਦੀਆਂ ਗੋਦੀਆਂ ਵਿੱਚ ਪਹਿਲੀ ਵਾਰ ਬੋਲਣ ਨੂੰ ਮਿਲਦੀ ਹੈ। ਪੰਜਾਬੀ ਸਾਡੀ ਰੂਹ ਦੀ ਭਾਸ਼ਾ ਹੈ। ਅੱਜ ਦੇ ਸਮ ਇਹ ਭਾਸ਼ਾ ਨਾ ਕੇਵਲ ਸਾਡੇ ਵਿਚਾਰ ਪ੍ਰਗਟ ਕਰਨ ਦੀ।
ਮੈਨੂੰ ਡੋਲੀ ਨਾ ਪਾਇਓ ਵੇ ਵੀਰੋ ਵੇ ਮੇਰਾ ਬਾਬਲ ਅੰਦਰ।
ਕੱਚੇ ਘਰਾਂ ਵਿੱਚ ਪਿਆਰ ਬੜਾ ਸੀ, ਸਭਨਾਂ ਦਾ ਸਤਿਕਾਰ ਬੜਾ ਸੀ। ਪਹਿਲਾਂ ਜਿਹਾ ਲੋਕਾਂ ਵਿੱਚ ਹਿਸਾਬ ਨਾ ਰਹਾ, ਇਹ ਸਾਡਾ ਪੰਜਾਬ ਨਾ ਰਹਾ। ਜਵਾਨ ਧੀਆਂ ਨੂੰ ਮਾਰ ਦਿੰਦੇ ਨੇ, ਦਾਜ ਦੀ ਬਲੀ ਚੜ੍ਹਾ ਦਿੰਦੇ ਨੇ। ਪੰਜ ਪਾਣੀ ਪੰਜਾਬ ਰਹਾ ਨਾ, ਇਹ ਸਾਡਾ ਪੰਜਾਬ ਰਹਾ ਨਾ।
ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ। ਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ। ਗੱਗਾ ਗੁਰਬਾਣੀ ਪੜ੍ਹ ਕੇ ਵਿਚਾਰ ਲੈ, ਘੱਘਾ ਘੱਟ ਨਾ ਕਮਾਈ ਸਦਾ ਕੰਮ ਆਉਂਦੀ ਐ। ਅੰਗਾ ਰੰਜਣ ਪ੍ਰੇਮ ਵਾਲੀ ਰੰਗ ਲਾਉਂਦੀ ਐ, ਅੰਗਾ ਰੰਜਣ ਪ੍ਰੇਮ ਵਾਲੀ ਰੰਗ ਲਾਉਂਦੀ ਐ। ਚੱਚਾ ਚੀਚਾ।
ਆਕੜ ਵੇ ਮੈਂ ਖਾਂਦੀ ਨਾ, ਤੂੰ ਕਰੇਂਦਾ ਆਕੜ ਵੇ ਮੈਂ ਸਹਿੰਦੀ ਨਾ। ਛਣਾ ਛਣਕ ਤੇਰੀ ਬੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਕੱਢਣਾ ਏ ਕੱਢ। ਮੈਂ ਓ ਤੇਰੇ ਨਾਲ ਵਸੀਆਂ ਤੇ ਹੋਰ ਕੋਈ ਵਸੇ ਵੀ ਨਾ, ਮੈਂ ਓ ਤੇਰੇ ਨਾਲ ਕੱਟੀਆਂ ਤੇ ਹੋਰ ਕੋਈ ਕੱਟੇ ਵੀ ਨਾ। ਅੰਮ੍ਰਿਤਸਰੇ ਦੀਆਂ ਬੜੀਆਂ ਵੇ ਮੈਂ ਖਾਂਦੀ ਨਾ, ਤੂੰ ਕਰੇਂਦਾ ਅੜੀਆਂ ਵੇ ਮੈਂ ਸਹਿੰਦੀ ਨਾ।
ਨਾ ਲੱਗੀ ਪੱਲੇ ਸਭ ਕਿਛ ਪਾਏ। ਫਰੀਦ ਜੀ ਕੀ ਕਹਿੰਦੇ ਆ? ਫਰੀਦਾ, ਤੂੰ ਬੁਰੇ ਦਾ ਵੀ ਭਲਾ ਕਰ, ਜਿਹੜਾ ਤੇਰਾ ਬੁਰਾ ਕਰਦਾ ਵੀ ਪਿਆ ਨਾ, ਤੂੰ ਫਿਰ ਵੀ ਉਹਦਾ ਭਲਾ ਕਰ, ਕਿਉਂਕਿ ਇਹ ਕੋਈ ਆਪਣੇ ਮਨ ਵਿੱਚ ਇਦਾਂ ਦਾ ਗੁੱਸਾ ਨਾ ਲਿਆ ਉਹਦੇ ਪ੍ਰਤੀ। ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ, ਤੇਰੇ ਸਰੀਰ ਨੂੰ ਕੋਈ ਰੋਗ ਨਹੀਂ ਲੱਗੇਗਾ। ਪੱਲੇ ਸਭ ਕਿਛ ਪਾਏ। ਉਹ ਪਰਮਾਤਮਾ ਨੇ ਤੇਰੀ ਜਿਹੜਾ ਬੁਰਾ ਤੇਰਾ ਕਰਦਾ ਪਿਆ ਹੈ, ਉਹ ਦੇਖਣ ਡਿਆ ਉੱਪਰ, ਠੀਕ ਹੈ।
ਕੀ ਦਿੱਤਾ ਹੈ? ਸਾਡੀ ਪਹਿਚਾਣ। ਮਾਂ ਦੇ ਦੁੱਧ ਦੇ ਨਾਲ ਹੀ ਸਾਨੂੰ ਕਾਹਦੀ ਗੁੜ੍ਹਤੀ ਮਿਲੀ? ਪੰਜਾਬੀ ਦੀ। ਤੇ ਮੈਂ ਕੀ ਦੇਖਿਆ ਕਿ ਸਾਡੇ ਇੱਧਰ ਆਲੇ ਦੁਆਲੇ ਹੀ ਜਦੋਂ ਕਿਤੇ ਬਾਹਰ ਜਾਂਦੇ ਆ, ਹਸਪੀਟਲ 'ਚ ਹੋ ਗਈ, ਕਿਤੇ ਬਾਹਰ ਸਿਟੀ 'ਚ ਜਾਈਦਾ, ਤੇ ਕੀ ਕੀਤਾ ਜਾਂਦਾ ਕਿ ਹਿੰਦੀ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ।
ਹੈ ਨਾ? ਬੱਚਿਆਂ ਨੂੰ ਘਰ ਦੇ ਵਿੱਚ ਵੀ ਹਿੰਦੀ 'ਚ ਗੱਲਬਾਤ ਕਰਨ ਲਈ ਕਿਹਾ ਜਾਂਦਾ ਹੈ। ਪੇਰੈਂਟਸ ਹਿੰਦੀ 'ਚ ਗੱਲ ਕਰਦੇ ਆ ਜੀ, ਸਾਡੇ ਬੱਚਿਆਂ ਨੂੰ ਹਿੰਦੀ ਹੀ, ਹੈ ਨਾ, ਆਉਣੀ ਚਾਹੀਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਪੰਜਾਬੀ ਤੋਂ ਦੂਰ ਹੋ ਗਏ ਹੈ। ਹੋ ਗਏ ਕਿ ਨਹੀਂ? ਪੰਜਾਬੀ ਦਾ ਊੜਾ ਐੜਾ ਉਹਨਾਂ ਨੂੰ ਪਤਾ ਨਹੀਂ ਚੱਲਣ ਦਿਆ।
ਮਾਂ ਨੂੰ ਮਾਂ ਬੋਲਣ ਵਾਲੇ ਕਾਹਦੀ ਸ਼ਰਮ ਕਰਦੇ? ਅਸੀਂ ਸਾਰੇ ਹਾਂ ਇੱਕ ਮਾਂ ਦੇ ਬੱਚੇ, ਫਿਰ ਕਿਉਂ ਆਪਣੀ ਮਾਂ ਨੂੰ ਮਾਂ ਬੋਲਣ ਤੋਂ ਡਰਦੇ? ਸਾਡੀ ਪੰਜਾਬੀ ਪੈਂਤੀ ਅੱਖਰਾਂ ਵਰਗੀ, ਸਾਡੀ ਪੰਜਾਬੀ ਪੈਂਤੀ ਅੱਖਰਾਂ ਵਰਗੀ, ਸਾਡੀ ਪੰਜਾਬੀ ਮਾਝੇ ਮਾਲਵੇ ਦੁਆਬੇ ਵਰਗੀ, ਸਾਡੀ ਪੰਜਾਬੀ ਪੰਜ ਦਰਿਆਵਾਂ ਵਰਗੀ, ਸਾਡੀ ਪੰਜਾਬੀ ਪੀਰਾਂ ਤੇ ਫਕੀਰਾਂ ਵਰਗੀ, ਸਾਡੀ ਪੰਜਾਬੀ।
ਪੰਜਾਬੀ ਦਾ ਪਹਿਲਾ ਅਕਸ਼ਰ ਕੀ ਹੈ?
ਉਦੈ ਸਿੰਘ, ਕਲਾਸ ਦਸ। ਪੰਜਾਬੀ ਭਾਸ਼ਾ ਪਹਿਲਾ ਅੱਖਰ ਕਿਹੜਾ? ਹਾਂਜੀ, ਕਿਹੜੀ ਸਦੀ ਵਿੱਚ ਸ਼ੁਰੂ ਹੋਈ ਹੋਏਗੀ? ਹਾਂਜੀ, ਕਿਹੜੀ ਸਦੀ ਵਿੱਚ ਸ਼ੁਰੂ ਹੋਈ ਹੋਏਗੀ? ਪੰਦਰਵੀਂ ਸਦੀ ਚ ਗੁਰੂ ਸਾਹਿਬ ਜੀ ਹੋਏ ਆ। ਕੀ ਉਦੋਂ, ਕੀ ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ? ਉਸ ਤੋਂ ਪਹਿਲਾਂ। ਕਿਹੜੀ ਸਦੀ ਚ? ਗਿਆਰ੍ਹਵੀਂ ਸਦੀ ਚ। ਕਿਹੜੀ ਸਦੀ ਚ?
ਗਿਆਰ੍ਹਵੀਂ ਸਦੀ ਚ।
ਫਿਰ ਬੱਚਿਓ, ਸਾਨੂੰ ਸ਼ਾਇਦ ਸਾਨੂੰ ਲੱਗਦਾ ਕਿ ਸਿਰਫ ਗੁਰਬਾਣੀ ਹੀ ਪੰਜਾਬੀ ਵਿੱਚ ਲਿਖੀ ਹੋਈ ਹੈ, ਗੁਰੂ ਸਾਹਿਬ ਜੀ ਨੇ ਹੀ ਸਿਰਫ ਪੰਜਾਬੀ ਚ ਲਿਖਿਆ ਆ। ਬਟ ਜੇਕਰ ਆਪਾਂ ਪਿੱਛੇ ਝਾਤੀ ਮਾਰੀਏ, ਬਾਬਾ ਫਰੀਦ ਜੀ ਦਾ ਜਨਮ ਕਦੋਂ ਹੋਇਆ ਸੀ? ਗਿਆਰਾਂ ਸੌ ਤਿਹੱਤਰ ਈਸਵੀ ਵਿੱਚ। ਤੇ ਬੱਚਿਓ, ਉਦੋਂ ਗੁ- ਜਿਹੜੀ ਬਾਬਾ ਫਰੀਦ
ਮੈਂ ਖਾਂਦੀ ਨਾ, ਅੰਮ੍ਰਿਤ ਵੇਲੇ ਪਾਪੜ ਵੇ, ਮੈਂ ਖਾਂਦੀ ਨਾ, ਤੂੰ ਕਰੇਗਾ ਆਕੜ ਵੇ, ਮੈਂ ਸਹਿੰਦੀ ਨਾ, ਤੂੰ ਕਰੇਗਾ ਆਕੜ ਵੇ, ਮੈਂ ਸਹਿੰਦੀ ਨਾ।